ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Congress ਪਾਰਟੀ ਦੀ ਹਾਈ ਕਮਾਨ ਦਾ ਵੱਡਾ ਧਮਾਕਾ, ਕਿਹੜੇ ਆਗੂ ਦੇ ਨਾਲ ਸੈਟਿੰਗ ਕਰਨ ਜਾ ਰਹੀ ਹੈ, ਕਿਹੜੇ ਆਗੂ ਨੂੰ ਨਵਾਂ ਪ੍ਰਧਾਨ ਬਣਾਵੇਗੀ ਅਤੇ ਉਹੀ ਪ੍ਰਧਾਨ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ। ਯਾਨੀ ਕਿ ਇੱਕ ਅਨਾਰ ਅਤੇ 100 ਬਿਮਾਰ। ਇੱਧਰ ਜਿੰਨੇ ਵੀ ਪੰਜਾਬ ਦੇ ਲੀਡਰ ਨੇ, ਉਹ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਨੇ, ਉਹ ਪ੍ਰਧਾਨਗੀ ਦੀ ਦੌੜ ਦੇ ਵਿੱਚ ਨੇ, ਲੇਕਿਨ ਇਹਨਾਂ ਦੇ ਚਾਅ ਧਰੇ ਧਰਾਏ ਰਹਿ ਜਾਣਗੇ, ਕਿਉਂਕਿ Congress ਪਾਰਟੀ ਦੀ ਹਾਈ ਕਮਾਂਡ ਨੇ ਮਨ ਬਣਾ ਲਿਆ ਹੈ ਕਿ ਭਾਈ ਇਹਨਾਂ ਦੇ ਵਿੱਚੋਂ ਨਾ ਤਾਂ ਕੋਈ ਨਵਾਂ ਪ੍ਰਧਾਨ ਅਤੇ ਨਾ ਹੀ ਕੋਈ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ, ਕਿਉਂਕਿ ਇਹਨਾਂ ਦੇ ਤਾਂ ਆਪਸੀ ਕਾਟੋ ਕਲੇਸ਼ ਹੀ ਨਹੀਂ ਖਤਮ ਹੋ ਰਿਹਾ। ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਪਾਲ ਖਹਿਰਾ, ਸਾਰਿਆਂ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਕਿ ਪ੍ਰਧਾਨਗੀ ਮਿਲੇ ਅਤੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਹੁਣ ਤੋਂ ਹੀ ਐਲਾਨ ਕਰ ਦਿੱਤਾ ਜਾਵੇ ਕਿ ਮੁੱਖ ਮੰਤਰੀ ਦਾ ਚਿਹਰਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਫਲਾਨਾ ਵਿਅਕਤੀ ਹੋਵੇਗਾ। Congress ਪਾਰਟੀ ਦੀ ਹਾਈ ਕਮਾਂਡ ਮੌਕੇ ਤੇ ਚੌਕਾ ਮਾਰਨਾ ਚਾਹੁੰਦੀ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਚੌਕਾ ਮਾਰ ਦਿੱਤਾ ਹੈ Congress ਪਾਰਟੀ ਦੀ ਹਾਈ ਕਮਾਂਡ ਨੇ, ਕਿਉਂਕਿ ਮੁੱਖ ਮੰਤਰੀ ਦੀ ਦੌੜ ਦੇ ਵਿੱਚ 4 ਤੋਂ 5 ਨਾਮ, ਪ੍ਰਧਾਨਗੀ ਦੀ ਦੌੜ ਦੇ ਵਿੱਚ 6 ਤੋਂ 7 ਨਾਮ ਤੇ ਇਹਨਾਂ ਦੇ ਆਪਸੀ ਕਾਟੋ ਕਲੇਸ਼, ਇੱਕ ਸਟੇਜ ਉੱਤੇ ਇਕੱਠੇ ਨਾ ਹੋਣਾ, ਵਿਚਾਰਧਾਰਾ ਦੀ ਅਸਹਿਮਤੀ, ਕਿਤੇ ਨਾ ਕਿਤੇ ਇਹ ਫੇਲੂਅਰ ਦੱਸਦੀ ਹੈ Congress ਪਾਰਟੀ ਦਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜੇਕਰ ਇਹ ਇੱਕ ਨਹੀਂ, ਜੇਕਰ ਇਹਨਾਂ ਦਾ ਆਪਸੀ ਰਾਜ਼ੀਨਾਮਾ, ਆਪਸੀ ਸਮਝੌਤਾ ਨਹੀਂ, ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਕਿਵੇਂ ਜਿੱਤ ਲੈਣਗੇ? ਕਦੇ ਰਾਹੁਲ ਗਾਂਧੀ ਨਾਲ 1 to 1 meeting ਹੋਈ, ਕਦੇ ਜਿਹੜੇ ਹੈਗੇ ਨੇ ਇੰਚਾਰਜ ਹੈਗੇ ਨੇ ਭੂਪੇਸ਼ ਬਘੇਲ, ਉਹਨਾਂ ਦੇ ਨਾਲ ਮੀਟਿੰਗ ਹੋਈ, ਕਦੇ Congress ਦੇ ਪਾਰਟੀ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਦੇ ਨਾਲ ਮੁਲਾਕਾਤ ਹੋਈ। ਮੁਲਾਕਾਤਾਂ ਦਾ ਦੌਰ ਹਾਲੇ ਵੀ ਪੰਜਾਬ ਦੇ ਵੱਡੇ ਆਗੂਆਂ ਦਾ Congress ਪਾਰਟੀ ਦੀ ਹਾਈ ਕਮਾਂਡ ਦੇ ਨਾਲ ਚੱਲ ਰਿਹਾ ਹੈ, ਲੇਕਿਨ ਇਸ ਦੇ ਬਾਵਜੂਦ ਧੜੇਬੰਦੀਆਂ ਦਾ ਦੌਰ ਘਟਣ ਦੀ ਬਜਾਏ ਵੱਧ ਰਿਹਾ ਹੈ। ਉੱਥੋਂ Congress ਪਾਰਟੀ ਦੀ ਹਾਈ ਕਮਾਂਡ ਦੇ ਕੋਲ ਜਾਂਦੇ ਨੇ, ਉੱਥੋਂ ਇੱਥੇ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਨਿਸ਼ਾਨ ਬਣਾ ਕੇ ਜਿੱਤ ਵਾਲੇ ਦੱਸਦੇ ਨੇ ਕਿ ਅਸੀਂ ਇੱਕ ਹਾਂ, ਲੇਕਿਨ ਜਿਵੇਂ ਹੀ ਪੰਜਾਬ ਦੇ ਵਿੱਚ ਇਹਨਾਂ ਦੇ ਪੈਰ ਪੈਂਦੇ ਨੇ, ਜਿੰਨੇ ਵੀ ਵੱਡੇ ਆਗੂ ਨੇ, ਤੇ ਇਹ ਇੱਕ ਸਟੇਜ ਉੱਤੇ ਨਹੀਂ ਦਿਸਦੇ। ਜੇਕਰ ਇੱਕ ਸਟੇਜ ਉੱਤੇ ਦਿਸਦੇ ਨੇ ਤੇ ਇੱਕ ਦੂਜੇ ਉੱਤੇ ਇਲਜ਼ਾਮ ਲਗਾਉਂਦੇ ਨੇ, ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਮਨਜ਼ੂਰ ਨਹੀਂ।
ਕਿਉਂਕਿ Congress ਪਾਰਟੀ ਵੀ ਆਖਰੀ ਦਾ Congress ਪਾਰਟੀ ਦੇ ਨਾਲ ਨਾਲ ਆਮ ਆਦਮੀ ਪਾਰਟੀ ਵੀ ਆਪਣਾ ਆਖਰੀ ਦਾਅ ਪੇਚ ਖੇਡੇਗੀ। ਕੌਣ ਆਉਣਗੇ, ਕਿਹਦੇ ਨਾਲ ਸੈਟਿੰਗ ਹੋਵੇਗੀ? ਹੁਣ ਰਾਹੁਲ ਗਾਂਧੀ ਫਿਲਹਾਲ ਬਿਹਾਰ ਦੀਆਂ ਚੋਣਾਂ ਨੂੰ ਲੈ ਕੇ ਬੜੇ ਬਿਜ਼ੀ ਚੱਲ ਰਹੇ ਨੇ। ਉਸ ਤੋਂ ਬਾਅਦ ਉਸ ਵਿਅਕਤੀ ਦੀ ਫਿਰ ਦੁਬਾਰਾ Congress ਪਾਰਟੀ ਦੇ ਵਿੱਚ ਵਾਪਸੀ ਹੋਵੇਗੀ ਜਿਸ ਦਾ ਸੁਪਨਾ ਸੀ ਪੰਜਾਬ ਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਬਣਾਉਣਾ, ਜਿਸ ਨੇ ਸੱਚ ਨੂੰ ਸੱਚ ਕਿਹਾ, ਝੂਠ ਨੂੰ ਝੂਠ ਕਿਹਾ, ਦੁੱਧ ਨੂੰ ਦੁੱਧ ਅਤੇ ਪਾਣੀ ਨੂੰ ਪਾਣੀ ਕਿਹਾ। ਉਹ ਕਿਸੇ ਦੇ ਹੱਥਾਂ ਦੀ ਕਠਪੁਤਲੀ ਨਹੀਂ ਬਣਿਆ। ਹਾਂਜੀ, ਅਸੀਂ ਗੱਲ ਕਰਦੇ ਹਾਂ ਨਵਜੋਤ ਸਿੰਘ ਸਿੱਧੂ ਦੀ। ਕਿਸੇ ਲੋਕਾਂ ਨੇ ਸੋਚਿਆ ਹੋਵੇਗਾ, ਚਾਹੇ Congress ਪਾਰਟੀ ਦੇ ਆਗੂ ਨੇ, ਉਹਨਾਂ ਨੇ ਸੋਚਿਆ ਹੋਵੇਗਾ ਕਿ ਸਿਆਸੀ ਪਾਰੀ ਖਤਮ ਹੋ ਗਈ ਹੈ Navjot Singh Sidhu ਦੀ। Navjot Singh Sidhu ਦੀ ਅੰਦਰੋਂ ਅੰਦਰੀ ਚਰਚਾ Congress ਪਾਰਟੀ ਦੀ ਹਾਈ ਕਮਾਨ ਦੇ ਨਾਲ ਚੱਲ ਰਹੀ ਹੈ। ਰਾਹੁਲ ਗਾਂਧੀ ਜਿਵੇਂ ਹੀ ਬਿਹਾਰ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਫ੍ਰੀ ਹੋਣਗੇ, ਨਾਲ ਦੀ ਨਾਲ ਉਹਨਾਂ ਦੀ ਵੱਡੀ ਸੈਟਿੰਗ, ਵੱਡਾ ਸਮਝੌਤਾ ਹੋਵੇਗਾ ਨਵਜੋਤ ਸਿੰਘ ਸਿੱਧੂ ਦੇ ਨਾਲ। ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਫਿਰ ਦੁਬਾਰਾ ਚਰਚਾ ਜਿਹੜੀ ਹੈ ਛਿੜ ਪਈ ਹੈ Congress ਪਾਰਟੀ ਦੇ ਸਿਆਸੀ ਕੋਰੀਡੋਰ ਦੇ ਵਿੱਚ, ਕਿਉਂਕਿ ਇਹ ਪੰਜਾਬ ਦੇ ਆਗੂਆਂ ਤੋਂ ਨਹੀਂ, ਇਹ ਖਬਰ ਆ ਰਹੀ ਹੈ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। Congress ਪਾਰਟੀ ਦੀ ਹਾਈ ਕਮਾਂਡ ਜਲਦੀ ਹੀ ਨਵਜੋਤ ਸਿੰਘ ਸਿੱਧੂ ਨਾਲ ਸਮਝੌਤਾ ਕਰੇਗੀ, ਚਾਹੇ ਉਹ ਪ੍ਰਧਾਨਗੀ ਦਾ ਹੋਵੇ ਤੇ ਚਾਹੇ ਹੋਵੇ ਐਜ਼ ਏ ਮੁੱਖ ਮੰਤਰੀ ਦੇ ਚਿਹਰੇ ਦਾ ਤੇ ਚਾਹੇ ਹੋਵੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੰਪੇਨ ਕਰਨ ਦਾ। ਇਹ ਤਿੰਨ ਵੇਰਵੇ ਮੁੱਖ ਜਿਹੜੇ ਤੱਤ ਦੱਸੇ ਗਏ ਨੇ ਵੱਖ-ਵੱਖ ਚੈਨਲਾਂ ਵੱਲੋਂ ਕਿ ਨਵਜੋਤ ਸਿੰਘ ਸਿੱਧੂ ਬੜੇ ਵੱਡੇ ਪੱਧਰ ਤੇ ਸੈਟਿੰਗ ਕਰਕੇ, ਜੇਕਰ ਸੈਟਿੰਗ ਫਿੱਟ ਬੈਠਦੀ ਹੈ ਨਵਜੋਤ ਸਿੰਘ ਸਿੱਧੂ ਨੂੰ ਐਜ਼ ਏ ਪ੍ਰਧਾਨ ਦੀ, ਐਜ਼ ਏ ਮੁੱਖ ਮੰਤਰੀ ਦੀ, ਐਜ਼ ਏ ਪੰਜਾਬ ਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਬਣਾਉਣ ਦੀ, ਤਾਂ ਫਿਰ ਉਹ ਦੇਰ ਨਹੀਂ ਲਾਉਣਗੇ, ਸਮਝੌਤਾ ਕਰਨਗੇ, ਕਿਉਂਕਿ ਹੁਣ 1 ਟੂ 1 ਮੀਟਿੰਗ ਹੋਵੇਗੀ ਨਵਜੋਤ ਸਿੰਘ ਸਿੱਧੂ ਦੀ ਅਤੇ ਨਵਜੋਤ ਕੌਰ ਸਿੱਧੂ ਦੀ ਫੈਮਿਲੀ ਸਮੇਤ ਮਿਲਿਆ ਜਾਵੇਗਾ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਜਿਹੜੀਆਂ ਬਿਹਾਰ ਵਿੱਚ ਹੋ ਰਹੀਆਂ ਨੇ, ਕਿਉਂਕਿ ਉਹ ਰਾਹੁਲ ਗਾਂਧੀ ਵੱਲੋਂ ਬੜੇ ਵੱਡੇ ਪੱਧਰ ਤੇ ਲੜੀਆਂ ਜਾ ਰਹੀਆਂ ਨੇ। ਨਵਜੋਤ ਸਿੰਘ ਸਿੱਧੂ ਆਉਣਗੇ, ਸਿਆਸੀ ਗਲਿਆਰੇ ਦੇ ਵਿੱਚ ਫਿਰ ਚਰਚਾ ਛਿੜ ਪਈ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ ਨਵਜੋਤ ਸਿੰਘ ਸਿੱਧੂ ਐਜ਼ ਏ ਮੁੱਖ ਮੰਤਰੀ ਦਾ ਚਿਹਰਾ, ਐਜ਼ ਏ ਪ੍ਰਧਾਨ ਦਾ ਚਿਹਰਾ ਹੁੰਦੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਤਾਂ ਫਿਰ ਮਾਮਲਾ ਇੱਕ ਸਾਈਡ ਹੋਵੇਗਾ। ਫਿਰ ਖੂੰਜੇ ਲੱਗੇਗੀ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਅਤੇ ਹੋਰ ਜਿਹੜੀਆਂ ਨਵੀਆਂ ਪਾਰਟੀਆਂ ਪੰਜਾਬ ਦੇ ਵਿੱਚ ਉੱਭਰ ਕੇ ਆਈਆਂ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਕਿਰਦਾਰ ਕੁਸ਼ੀ ਨਹੀਂ ਕੀਤੀ ਜਾ ਸਕਦੀ। Navjot Singh Sidhu ਦੀ ਇਮਾਨਦਾਰੀ ਉੱਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਉਸਨੇ ਗਲਤ ਨੂੰ ਗਲਤ ਕਿਹਾ ਤੇ ਝੂਠ ਨੂੰ ਝੂਠ ਕਿਹਾ। ਜੇਕਰ ਉਹਨੇ ਸਿਆਸਤ ਵਿੱਚੋਂ ਪੈਸਾ ਕਮਾਉਣਾ ਹੁੰਦਾ ਤੇ ਅੱਜ ਉਹ ਸ਼ਾਇਦ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਹੁੰਦੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਡਿਪਟੀ ਸੀਐਮ ਬਣ ਜਾਣਾ, ਤੁਸੀਂ ਮੁੱਖ ਮੰਤਰੀ ਬਣ ਜਾਓ। ਲੇਕਿਨ Navjot Singh Sidhu ਨੇ ਪੰਜਾਬ ਨੂੰ ਲੈ ਕੇ, ਇਮਾਨਦਾਰੀ ਨੂੰ ਲੈ ਕੇ ਕੇਜਰੀਵਾਲ ਦੇ ਨਾਲ ਸਮਝੌਤਾ ਨਹੀਂ ਕੀਤਾ। ਧੰਨਵਾਦ।